ਜਿਨ੍ਹਾਂ ਨੇ ਇਸ ਜ਼ੁਲਮ ਦੇ ਖਿਲਾਫ ਆਵਾਜ਼ ਚੱਕੀ ਤੇ ਸਾਡੇ ਸਾਰੇ ਭੈਣ ਭਰਾਵਾਂ ਨੂੰ ਬੁਲੰਦ ਕੀਤਾ, ਇੱਕ ਜਗ੍ਹਾ ਤੇ ਇਕੱਠਾ ਕੀਤਾ ਤੇ ਆਪਾਂ ਆਵਾਜ਼ ਬੁਲੰਦ ਕਰਦੇ ਹਾਂ। ਹੁਣ ਮੁੱਕਦੀ ਗੱਲ ਇਹ ਆ ਕਿ ਜਿੰਨੇ ਵੀ ਤੁਸੀਂ ਸਾਰੇ ਭੈਣ ਭਰਾ ਬੈਠੇ ਹੋ ਨਾ, ਆਪੋ ਆਪਣੇ ਲੈਵਲ ਤੇ ਇੱਕ ਦਰਦ ਰੱਖ ਕੇ ਬੈਠੇ ਹੋ, ਆਵਾਜ਼ ਬੁਲੰਦ ਕਰਦੇ ਹੋ। ਬੇਸ਼ੱਕ ਇੱਕ ਮਾਂ ਦੇ ਢਿੱਡੋਂ ਚਾਰ ਪੁੱਤਰ ਜਨਮ ਲੈਂਦੇ ਆ ਨਾ, ਤੇ ਮਤਭੇਦ ਉਹਨਾਂ ਦੇ ਵੀ ਹੁੰਦੇ ਆ, ਇਹਦੇ 'ਚ ਕੋਈ ਸ਼ੱਕ ਨਹੀਂ। ਪਰ ਜਿਹੜਾ ਸਾਡਾ ਐਸ ਵੇਲੇ ਕੋਈ ਮਤਭੇਦ ਆ, ਉਹਨੂੰ ਸਾਈਡ ਤੇ ਰੱਖ ਦਿਓ, ਤੇ ਜਿਹੜਾ ਸਾਡੇ ਨਾਲ ਮਤਭੇਦ ਕਰਦੇ ਆ, ਉਹਨਾਂ ਨਾਲ ਨਜਿੱਠਣ ਲਈ ਅੱਗੇ ਆ ਜਾਓ ਮੇਰੇ ਵੀਰੋ। ਹੁਣ ਇਹ ਰੌਲਾ ਕੱਲੇ ਸੰਗਰੂਰ ਦਾ ਨਹੀਂ, ਤੁਸੀਂ ਜਿੱਧਰ ਮਰਜ਼ੀ ਚਲੇ ਜਾਓ, ਸਾਡੇ ਲੋਕਾਂ ਨਾਲ ਧੱਕਾ ਹੋ ਰਿਹਾ, ਪੂਰੇ ਮੁਲਕ 'ਚ ਹੁੰਦਾ ਆ ਰਿਹਾ। ਔਰ ਚੀਮਾ ਸਾਹਿਬ ਨੇ ਜਿਹੜੀਆਂ ਗੱਲਾਂ ਕਹੀਆਂ ਨਾ, ਉਹ ਮਾਹੌਲ ਵਾਹਵਾ ਸਾਡਾ ਵੀ ਗਰਮ ਕਰਤਾ। ਤੇ ਦਵਿੰਦਰ ਸਿੰਘ ਤੇ ਵੈਸੇ ਵੀ ਸਿੱਧੀਆਂ ਤੇ ਸਪਸ਼ਟ ਕੌੜੀਆਂ ਗੱਲਾਂ ਕਰਕੇ ਜਾਣਿਆ ਜਾਂਦਾ। ਕੱਲ੍ਹ ਅੰਮ੍ਰਿਤਸਰ ਦੇ ਵਿੱਚ ਪ੍ਰੈਸ ਕਾਨਫਰੰਸ ਹੋਈ, ਉੱਥੇ ਪੱਤਰਕਾਰ ਨੇ ਮੈਨੂੰ ਸਵਾਲ ਕੀਤਾ ਕਿ ਦਵਿੰਦਰ ਸਿੰਘ ਜਦੋਂ ਵੀ ਬੋਲਦਾ ਤੱਤਾ ਬੋਲਦਾ ਹੈ। ਤੇ ਮੈਂ ਉਹਨੂੰ ਜਵਾਬ ਦਿੱਤਾ ਕਿ ਹੋਵੇ ਬਾਬੇ ਦੀਪ ਸਿੰਘ ਦਾ ਪੁੱਤ, ਕੌਮ ਹੋਵੇ ਗੁਰੂ ਗੋਬਿੰਦ ਸਿੰਘ ਦੀ, ਬਾਬੇ ਜੀਵਨ ਸਿੰਘ ਦੀ, ਤੇ ਠੰਡੀ ਗੱਲ ਕਿੱਦਾਂ ਕਰ ਦਈਏ? ਔਰ ਇੱਕ ਤੁਹਾਨੂੰ ਮੈਂ ਅਹਿਮ ਗੱਲ ਰੱਖਣਾ ਚਾਹੁੰਦਾ ਵਾਂ ਵਿੱਕੀ ਜੀ, ਜਦੋਂ ਕੱਲ੍ਹ ਇਸ ਮਸਲੇ ਤੇ ਮੈਂ ਵੀਡੀਓ ਪਾਈ ਨਾ, ਤੇ ਭਗਵੰਤ ਮਾਨ ਜੀ ਦੀ ਇੱਕ ਟੀਮ ਦੇ ਸੱਜਣ ਦਾ ਮੈਨੂੰ ਫੋਨ ਆਇਆ, ਰਿਕਾਰਡਿੰਗ ਮੇਰੇ ਕੋਲ ਆ, ਗੱਲ ਸੁਣਨ ਵਾਲੀ ਧਿਆਨ ਕਰਿਓ। ਉਸ ਵੀਰ ਨਾਲ ਮੇਰੀ ਘੱਟੋ ਘੱਟ 20 ਮਿੰਟ ਗੱਲ ਹੋਈ ਹੈ ਤੁਹਾਡੇ ਇਸ ਮਸਲੇ ਤੇ। ਮੈਂ ਵਿੱਕੀ ਜੀ ਨੂੰ ਸਪੈਸ਼ਲ ਵੀਡੀਓ ਵੀ ਮੰਗਵਾਈ ਸੀ, ਉਹ ਉਹਨਾਂ ਤੱਕ ਹੀ ਪਹੁੰਚਾਈਆਂ ਸੀ। ਔਰ ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ, ਮੈਨੂੰ ਪਤਾ ਕਹਿੰਦੇ ਅਸੀਂ ਤਾਂ ਜੀ ਕੰਪਰੋਮਾਈਜ਼ ਕਰਾ ਸਕਦੇ ਹਾਂ। ਮੈਂ ਕਿਹਾ ਠੀਕ ਹੈ, ਉਹ ਬੰਦਾ ਸਾਡੇ ਸਾਹਮਣੇ ਆਉਂਦਾ, ਛਿੱਤਰ ਸਾਨੂੰ ਵੀ ਫੇਰ ਲੈਣ ਦਿਓ, ਕੰਪਰੋਮਾਈਜ਼ ਕਰ ਲਾਂਗੇ। ਕਹਿੰਦੇ ਨਹੀਂ ਜੀ, ਇਹ ਤੇ ਭਾਈਚਾਰਕ ਸਾਂਝ ਤੋੜਨ ਵਾਲੀਆਂ ਗੱਲਾਂ ਹੋਣਡੀਆਂ। ਤੇ ਮੈਂ ਕਿਹਾ ਜੇ ਲੱਤਾਂ ਤੋੜਦੇ ਆ ਭਾਈਚਾਰਕ ਸਾਂਝ ਉਹਨਾਂ ਨੂੰ ਨੀ ਚੇਤੇ ਆਉਂਦੀ ਨਾ। ਭਾਈਚਾਰਕ ਸਾਂਝ ਦਾ ਜਿਹੜਾ ਝੋਲਾ ਸਾਡੇ ਮੋਢੇ ਤੇ ਪਿਆ ਨਾ, ਮੈਂ ਤਾਂ ਭਾਈ ਕਿਸਾਨਾਂ ਨੂੰ ਸ਼ੁੱਧ ਪੰਜਾਬੀ 'ਚ ਕਹਿਣਾ ਚਾਹੁੰਦਾ ਵੀ ਭਾਈ ਇਹ ਭਾਰ ਵੰਡਾ ਲਓ, ਚੰਗਾ ਰਹੇਗਾ, ਨਹੀਂ ਤਾਂ ਸਾਡੀ ਤਾਂ ਬੱਸ ਹੋ ਗਈ, ਅਸੀਂ ਝੋਲਾ ਲਾਹ ਕੇ ਸੁੱਟ ਦੇਣਾ। ਠੀਕ ਹੈ। ਦੂਜੀ ਚੀਜ਼ ਇਹ ਆ ਭਾਈ, ਭਗਵੰਤ ਮਾਨ ਸਾਹਿਬ ਤੱਕ ਇਹ ਗੱਲ ਪਹੁੰਚ ਜਾਣੀ ਹੈ। ਮੈਂ ਉਸ ਵੀਰ ਨੂੰ ਕਿਹਾ ਕਿ ਅਸੀਂ ਭੀੜਾਂ ਵਿੱਚ ਨਹੀਂ ਆਉਣਾ, ਗੁਰੂ ਦੇ ਸਿੱਖ ਭੀੜਾਂ ਚੰਗੇ ਲੱਗਦੇ ਨਹੀਂ। ਪੰਜ ਬੰਦੇ ਆਉਣਗੇ ਮੇਰੇ ਸਮਾਜ ਦੇ, ਉਹ ਚੋਣ ਕਰ ਲਾਂਗੇ ਆਪਾਂ ਵੀ ਪੂਰੇ ਪੰਜਾਬ ਦੇ ਵਿੱਚੋਂ ਪੰਜ ਬੰਦੇ ਕਿਹੜੇ ਹੋਣਗੇ, ਤੇ ਸਾਨੂੰ 15 ਮਿੰਟ ਲਵਾਂਗੇ ਤੁਹਾਡੇ ਕੋਲ ਅਸੀਂ। ਭਗਵੰਤ ਮਾਨ ਜੀ ਨੂੰ ਕਹੋ ਸਾਨੂੰ ਟਾਈਮ ਦੇ ਦਿਓ ਅੱਜ, ਸਾਨੂੰ ਟਾਈਮ ਦੇ ਦਿਓ ਕੱਲ੍ਹ, ਸਾਡੀਆਂ ਕੁਝ ਮੰਗਾਂ, ਕੁਝ ਜਾਇਜ਼ ਸਾਡੇ ਜਿਹੜੇ ਹੱਕ ਆ, ਉਹ ਤੁਹਾਡੇ ਨਾਲ ਅਸੀਂ ਡਿਸਕਸ਼ਨ ਕਰਨਾ ਚਾਹੁੰਦੇ ਆ। ਨਹੀਂ ਤੇ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਉਹਨਾਂ ਨੇ ਤੇ ਹਿੱਕ ਦੇ ਜ਼ੋਰ ਨਾਲ ਐਲਾਨ ਕਰਤਾ ਕਿ ਐਸ ਵਾਰੀ 5 ਸਤੰਬਰ ਨੂੰ ਅਨੰਦਪੁਰ ਸਾਹਿਬ ਬਾਬਾ ਜੀਵਨ ਸਿੰਘ ਦੇ ਪ੍ਰਕਾਸ਼ ਦਿਹਾੜੇ ਤੇ ਤੁਹਾਨੂੰ ਵੱਖਰਾ ਐਲਾਨ ਸੁਣਨ ਨੂੰ ਮਿਲੇਗਾ। 27 ਤੁਹਾਡੀਆਂ ਚੀਕਾਂ ਕਢਾ ਕੇ ਰੱਖ ਦਿਆਂਗੇ, ਮੈਂ ਤੁਹਾਡਾ ਵਾਅਦਾ।
ਸੋ ਮਤ ਸੋਚਣ, ਸਾਰੇ ਕਹਿੰਦੇ ਆ ਨਾ ਕਿਤਾਬਾਂ 'ਚ, ਸਾਰੀਆਂ ਸਟੇਜਾਂ ਤੇ ਆ, ਰਾਜ ਕਰੇਗਾ ਖਾਲਸਾ, ਖਾਲਸੇ ਦਾ ਰਾਜ ਆਉਣ ਵਾਲਾ। ਉਹ ਮੇਰੇ ਵੀਰੋ, ਰੰਗਰੇਟਿਆਂ ਦਾ ਰਾਜ ਆਉਣ ਵਾਲਾ ਵਾ, ਤਗੜੇ ਹੋ ਜਾਓ ਮੇਰੇ ਭਰਾ। ਗੁਰੂ ਸਾਹਿਬ ਨੇ ਸਿੱਖੀ ਬੁਲੰਦ ਕੀਤੀ ਆ ਨਾ, ਤੇ ਸਾਡੇ ਸਿਰ ਤੇ ਰੱਖ ਕੇ ਕੀਤੀ ਆ ਮੇਰੇ ਵੀਰ। ਗੁਰੂ ਸਾਹਿਬ ਨੇ ਸਾਨੂੰ ਅੱਗੇ ਲਾਇਆ, ਸਾਡੀ ਮਤਲਬ ਝੋਲੀ ਦੇ ਵਿੱਚ ਕਲਗੀ ਤੋੜੇ ਪਏ ਨੇ, ਇਹ ਦਸਤਾਰ ਦਿੱਤੀ, ਆਪਾਂ ਇਹਨੂੰ ਸਾਂਭਣਾ ਵੀ ਜਾਣਦੇ, ਪੱਗਾਂ 'ਚ ਆਪਾਂ ਰੋਲ ਨਹੀਂ ਦੇਣੀਆਂ, ਜੋ ਮਰਜ਼ੀ ਹੋ ਜਾਣ। ਇਸ ਕਰਕੇ ਮੇਰੇ ਵੀਰ, ਪਹਿਲੀ ਤਾਂ ਕਸਮ ਇਹ ਖਾ ਲਓ, ਤੁਸੀਂ ਸਾਰੇ ਭੈਣ ਭਰਾ ਬੜੇ ਸੂਝਵਾਨ, ਪੜ੍ਹੇ ਲਿਖੇ ਹੋ, ਤੁਹਾਡੇ ਕੋਲ ਕੀ ਨਹੀਂ ਹੈਗਾ। ਜਿਵੇਂ ਗੁਰਬਾਣੀ ਕਹਿੰਦੀ ਆ ਕਿ ਮਿਰਗ ਦੇ ਧੁੰਨੀ ਦੇ ਵਿੱਚ, ਨਾਭੀ ਦੇ ਵਿੱਚ ਕਸਤੂਰੀ ਹੁੰਦੀ ਹੈ, ਤੇ ਉਹ ਜਿਹੜੀ ਮਿਰਗ ਆ ਨਾ, ਸਾਰੀ ਉਮਰ ਭੱਜੀ ਫਿਰਦੀ ਆ ਉਹ ਕਸਤੂਰੀ ਸੁੰਘਣ ਵਾਸਤੇ, ਲੱਭਣ ਵਾਸਤੇ। ਉਹ ਕਸਤੂਰੀ ਤੁਹਾਡੇ ਅੰਦਰ ਆ ਮੇਰੇ ਵੀਰੋ, ਉਹਨੂੰ ਪਛਾਣਨ ਦੀ ਕੋਸ਼ਿਸ਼ ਕਰੋ। ਤੁਹਾਨੂੰ ਪਤਾ ਹੀ ਨਹੀਂ ਤੁਹਾਡੇ ਅੰਦਰ ਤਾਕਤ ਕੀ ਹੈ। ਤੁਸੀਂ ਤਾਕਤ ਵੰਡੀ ਹੋਈ ਹੈ, ਲੋਕਾਂ ਨੂੰ ਫੜਾਈ ਹੋਈ ਆ, ਉਹ ਤਾਕਤ ਦੇ ਅਸਲੀ ਮਾਲਕ ਤੁਸੀਂ ਬਣੋ ਮੇਰੇ ਵੀਰ। ਦਵਿੰਦਰ ਸਿੰਘ ਇਸ ਸੰਸਾਰ ਤੇ ਰਵੇ ਨਾ ਰਵੇ, ਸੱਚ ਦੀ ਆਵਾਜ਼ ਬੁਲੰਦ ਕਰਨ ਡਿਆ। ਮੇਰੇ ਮਗਰੋਂ ਤੁਸੀਂ ਇੱਕ ਹੋ ਜਾਓਗੇ ਨਾ, ਮੇਰੀ ਆਤਮਾ ਨੂੰ ਠੰਡ ਪੈ ਜਾਏਗੀ ਮੇਰੇ ਭਰਾਓ। ਇਸ ਕਰਕੇ ਪਹਿਲਾ ਸੱਦਾ 5 ਸਤੰਬਰ, ਬਾਬਾ ਮੇਜਰ ਸਿੰਘ ਸੋਢੀ ਸਾਹਿਬ ਹੁਣਾਂ ਨੇ 3 ਸਾਲ ਤੋਂ ਇਹ ਉਪਰਾਲਾ ਕੀਤਾ ਹੈ ਕਿ ਬਾਬਾ ਜੀਵਨ ਸਿੰਘ ਦੀ ਪ੍ਰਕਾਸ਼ ਦਿਹਾੜੇ ਤੇ ਉੱਥੇ ਅਸੀਂ ਅਨੰਦਪੁਰ ਸਾਹਿਬ ਲੱਖਾਂ ਦੇ ਵਿੱਚ ਭੈਣ ਭਰਾ ਇਕੱਠੇ ਹੋਣ ਲੱਗ ਪਏ ਆ। ਮੈਂ ਵਾਲਮੀਕ ਸਮਾਜ ਨੂੰ ਵੀ ਕਹਿਣਾ, ਕਿਉਂਕਿ ਮੈਂ ਪਿਛਲੇ ਵਾਰੀ ਜਾ ਕੇ ਵੇਖਿਆ ਵਾਲਮੀਕ ਸਮਾਜ ਉੱਥੇ ਪਹੁੰਚਿਆ ਨਹੀਂ। ਕਿਰਪਾ ਕਰਕੇ ਐਤਕੀਂ ਰਵਿਦਾਸੀਆ ਸਮਾਜ ਵੀ ਉੱਥੇ ਵੱਡੀ ਗਿਣਤੀ 'ਚ ਪਹੁੰਚੇ, ਵਾਲਮੀਕ ਸਮਾਜ ਵੀ ਪਹੁੰਚੇ, ਮਜ਼੍ਹਬੀ ਸਿੱਖ ਸਮਾਜ ਤੇ ਮਜ਼੍ਹਬੀ ਸਿੱਖ ਇੱਕ ਆ, ਵਾਲਮੀਕ ਮਜ਼੍ਹਬੀ ਕੋਈ ਵੱਖ ਨਹੀਂ, ਇੱਕ ਆ। ਔਰ ਆਪਾਂ ਹੁਣ ਇੱਕ ਹੋ ਕੇ ਵਿਖਾਉਣਾ ਵਾ। ਜੇ ਤੇ 27 ਦੇ ਵਿੱਚ ਸਾਨੂੰ ਬਰਾਬਰ ਦਾ ਹਿੱਸੇਦਾਰੀ ਦੇਣਗੇ, ਨਹੀਂ ਤੇ ਆਪਣਾ ਫੰਡ ਸਾਡਾ ਤਿਆਰ ਬਰ ਤਿਆਰ ਹੈ, ਗੁਰੂ ਕਿਰਪਾ ਕਰੇ। ਸੋ ਟਾਈਮ ਮੈਂ ਜ਼ਿਆਦਾ ਨਹੀਂ ਲੈਣਾ, ਐਦਾਂ ਤੇ ਗੱਲਾਂ ਸਾਡੇ ਢਿੱਡ ਦੇ ਵਿੱਚ ਬਹੁਤ ਆ, ਸਾਰੀ ਰਾਤ ਸਾਹਮਣੇ ਆ ਜੇ ਉਹਦੇ ਨਾਲ ਵੀ ਗਿਲੇ ਸ਼ਿਕਵੇ ਕਰਦੇ ਰਵਾਂਗੇ, ਪਰ ਹੋਰ ਭੈਣ ਭਰਾ ਬੁਲਾਰੇ ਬਹੁਤ ਆ, ਉਹਨਾਂ ਦੀ ਵੀ ਆਪਾਂ ਸੁਣਨੀਆਂ ਵਾ। ਸੋ ਇੱਥੇ ਹੀ ਆਪਣੇ ਮੈਂ ਸ਼ਬਦਾਂ ਨੂੰ ਸੰਕੋਚ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।